ਕਹਿੰਦਾ ਚਾਚਾ ਮਾਰੇ ਗਏ, ਪੱਟੇ ਗਏ, ਕਹਿੰਦਾ ਚਮਕੀਲਾ ਤੇ ਅਮਰਜੋਤ ਥਾਂ ਰਹਿ ਗਏ। ਮੈਂ ਕਿਹਾ ਡੈਡੀ ਦੇਖੀ ਉਹ ਬੰਦੇ ਵੀ ਇੱਕ ਉੱਠ ਖੜਦਾ, ਇੱਕ ਡਿੱਗ ਪੈਂਦਾ, ਵੀ ਦੇਰ ਤੱਕ ਕਿਤੇ ਆਪਾਂ ਨੂੰ ਤਾਂ ਨਹੀਂ ਮਾਰਨ ਆਉਂਦੇ। ਭਾਈ ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਉਹਨੇ ਤੰਗਲੀ ਚੱਕ ਲਈ, ਜਿਵੇਂ ਜਿਹਨੂੰ ਤੰਗਲੀ ਕਹਿੰਦੇ ਹੁੰਦੇ ਨੇ।
ਹਾਂਜੀ, ਤੂੜੀ ਇਕੱਠੀ ਕਰਨ ਵਾਲੇ।
ਹਾਂ, ਤੰਗਲੀ ਚੱਕ ਲਈ। ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਜਾਨੂੰ ਭਾਈ ਚੋਰ ਆ ਗਏ ਰਾਤ ਨੂੰ, ਸਾਡੀਆਂ ਟਾਕੀਆਂ ਵੱਢਣ ਲੱਗ ਗਏ ਆ ਕੇ। ਮੇਰੇ ਨਾਂ ਤੇ ਤਿੰਨ ਕਿੱਲੇ ਦੀ ਉਹ ਦਿੱਤਾ ਹੋਇਆ ਸੀਗਾ ਬਿਆਨਾ।
ਬਿਆਨਾ।
ਹਾਂ, ਤੇ ਡੈਡੀ ਨੂੰ ਕਹਿੰਦਾ ਚਾਚਾ, ਕਹਿੰਦਾ ਇੱਕ ਤੇਰੀ ਮੋਟਰ ਮੈਂ ਉਹ ਬਣਾਤੀ, ਕਹਿੰਦਾ ਗੁਰਮੇਲੋ ਦੇ ਨਾਂ ਤੇ ਤਿੰਨ ਕਿੱਲੇ, ਕਹਿੰਦਾ ਮੈਂ ਬਿਆਨਾ ਦੇਤਾ।
ਉੱਥੇ ਹੀ।
ਉਹ ਉਹ ਤਾਂ ਬਿਆਨਾ ਖਬਰ ਕਿੱਥੇ ਇਹਨਾਂ ਕੋਲ ਹੀ ਬਿਆਨਾ, ਕੀ ਪਤਾ ਹੁਣ ਮੁੱਕਰ ਗਏ ਅਗਲੇ। ਉਦੋਂ ਸਾਡੀ ਕਣਕ ਵੀ ਇੰਨੀ ਹੋਈ, ਚਾਚੇ ਨੂੰ ਕਹਿਣਾ ਬਾਬਾ ਤੈਨੂੰ ਕਣਕ ਲੈਣ ਆ ਗਈ, ਇਹ ਨਹੀਂ ਪਤਾ ਵੀ ਦੁਨੀਆ ਕਿਹੜੀ ਗੱਲੋਂ ਕਿਹੜੀ ਭਾਕਿਆ ਭਾਖ। ਜਿਹੜੇ ਮਾੜੇ ਦਿਨ ਆਉਂਦੇ ਨੇ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ, ਹੈ ਕਿ ਨਹੀਂ? ਸਾਡੇ ਵਰਗਾ ਕੌਣ ਸੀ ਉਦੋਂ ਜਿਹੜੇ ਅਸੀਂ ਅੱਜ, ਪਰ ਕੁਛ ਵੀ ਆ, ਅੱਜ ਤਾਂ ਸਾਡਾ ਦੁਨੀਆ 'ਤੇ ਹੈ ਵੀ ਨਾਂ ਆ, ਪਰ ਜਿਹੜਾ ਸਾਨੂੰ ਉਦੋਂ ਸੀਗਾ ਉਹ ਸਾਨੂੰ ਹੁਣ ਨਹੀਂ ਮਿਲਣਾ, ਹੁਣ ਨਹੀਂ ਸਾਡੇ 'ਤੇ ਸਮਾਂ ਆਉਣਾ ਉਹ। ਮੈਂ ਕਿਹਾ ਡੈਡੀ ਦੇਖੀ ਉਹ ਬੰਦੇ ਵੀ ਇੱਕ ਉੱਠ ਖੜਦਾ, ਇੱਕ ਡਿੱਗ ਪੈਂਦਾ, ਵੀ ਦੇਰ ਤੱਕ ਕਿਤੇ ਆਪਾਂ ਨੂੰ ਤਾਂ ਨਹੀਂ ਮਾਰਨ ਆਉਂਦੇ। ਭਾਈ ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਉਹਨੇ ਤੰਗਲੀ ਚੱਕ ਲਈ, ਜਿਵੇਂ ਜਿਹਨੂੰ ਤੰਗਲੀ ਕਹਿੰਦੇ ਹੁੰਦੇ ਨੇ।
ਹਾਂਜੀ, ਤੂੜੀ ਇਕੱਠੀ ਕਰਨ ਵਾਲੇ।
ਹਾਂ, ਤੰਗਲੀ ਚੱਕ ਲਈ। ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਕਹਿੰਦਾ ਚਾਚਾ ਮਾਰੇ ਗਏ, ਪੱਟੇ ਗਏ, ਕਹਿੰਦਾ ਚਮਕੀਲਾ ਤੇ ਅਮਰਜੋਤ ਥਾਂ ਰਹਿ ਗਏ। ਭਾਈ ਸਾਨੂੰ ਤਾਂ ਠੰਡੀਆਂ ਤੌਣੀਆਂ ਆਉਣ ਲੱਗ ਗਈਆਂ, ਸਾਨੂੰ ਫਿਰ ਕਿੱਥੋਂ ਗੱਲ ਆਉਣੀ ਸੀ। ਅਜੇ ਮੈਂ ਇੰਨੀ ਗੱਲ ਕਹੀ ਆ ਵੀ ਤੁਸੀਂ ਸੁਣ ਕੇ ਆ ਗਏ, ਵੀ ਬਾਹਰੋਂ ਹੀ ਸੁਣ ਕੇ ਆ ਗਏ ਕਿ ਜਾਂ ਤੁਸੀਂ ਕੋਲੋਂ ਆਏ ਹੋ? ਕਹਿੰਦੇ ਅਸੀਂ ਕੋਲੋਂ ਆਏ ਆ, ਅਮਰਜੋਤ ਤੇ ਚਮਕੀਲਾ ਥਾਂ ਹੀ ਰਹਿ ਗਏ। ਭਾਈ ਸਾਡੀਆਂ ਤਾਂ ਠੰਡੀਆਂ ਤੌਣੀਆਂ, ਮੈਂ ਤਾਂ ਉੱਥੇ ਹੀ ਡਿੱਗ ਪਈ। ਡਿੱਗੀ ਹੋਈ ਜਿਹੜੀ ਮੇਰੀ ਕਮਰ ਸੀਗੀ ਆਹ, ਇਹ ਛੋਟੀ ਜਿਹੀ ਸੀ, ਅੱਠਾਂ ਕੁ ਮਹੀਨਿਆਂ ਦੀ ਸੀ।
ਅੱਛਾ ਜੀ।
ਮੈਂ ਕਿਹਾ ਵੀ ਡੈਡੀ ਮੈਂ ਵੀ ਚੱਲਦੀ ਹਾਂ ਨਾਲ। ਕਹਿੰਦਾ ਨਹੀਂ ਪੁੱਤ, ਮੈਂ ਤੈਨੂੰ ਸਾਂਭੂਗਾ ਕਿ ਮੈਂ ਲੋਥਾਂ ਸਾਂਭੂਗਾ। ਅਸੀਂ ਚੱਲ ਚਲੇ ਗਏ। ਭਾਈ ਜਾਨੂੰ ਰਾਤ ਪਈ, ਰਾਤ ਪਈ ਹੋਈ, ਮੈਂ ਤੇ ਸਾਡਾ ਤਾਰੀ ਅਸੀਂ ਦੋਨੇ ਹੀ ਸੀਗੇ। ਅਸੀਂ ਕੋਠੇ ਤੇ ਪੈ ਗਏ, ਪੌੜੀ ਅਸੀਂ ਤਾਹਾਂ ਖਿੱਚ ਲਈ। ਜਾਨੂੰ ਭਾਈ ਚੋਰ ਆ ਗਏ ਰਾਤ ਨੂੰ, ਸਾਡੀਆਂ ਟਾਕੀਆਂ ਵੱਢਣ ਲੱਗ ਗਏ ਆ ਕੇ।
ਲੋਹੇ ਦੀਆਂ ਟੱਕ ਦੀਆਂ ਸੀਗੀਆਂ ਸਰੀਏ, ਉਹ ਵੱਢਣ ਲੱਗ ਗਏ ਆ ਕੇ। ਅਸੀਂ ਡੰਡ ਪਾਤੀ, ਚੋਰ ਚੋਰ। ਭਾਈ ਜਾਨੂੰ ਆਸ ਗੁਆਂਢ ਆ ਗਿਆ। ਉਹ ਉੱਥੇ ਡੇਰੇ ਵੱਜਦੇ ਨੇ, ਦੂਰ ਦੂਰ ਡੇਰੇ ਸੀਗੇ। ਭਾਈ ਜੀ ਡੰਡ ਪਾਤੀ, ਸੱਤਵਾਲ ਦਾ ਸਰਪੰਚ ਆ ਗਿਆ, ਕਹਿੰਦਾ ਪੁੱਤ ਤੁਸੀਂ ਡਰੋ ਨਾ, ਅਸੀਂ ਹੁਣ ਤੁਹਾਡੇ ਕੋਲੇ ਰਹਿੰਦੇ ਹਾਂ। ਪਤਾ ਨਹੀਂ ਉਹ ਕਿੱਧਰ ਨੂੰ ਚਲੇ ਗਏ ਚਾਰ ਬੰਦੇ।
ਅੱਛਾ ਜੀ।
ਫਿਰ ਸਾਨੂੰ ਕਹਿੰਦਾ ਵੀ ਪੁੱਤ ਤੁਸੀਂ ਜਾਇਓ ਨਾ, ਇਕੱਲੇ ਨਾ ਜਾਇਓ, ਵੀ ਅਸੀਂ ਤੁਹਾਡੇ ਨਾਲ ਜਾਵਾਂਗੇ। ਅਸੀਂ ਜਮਾਲਪੁਰ ਲੋਥਾ ਲਿਆ ਸੀ ਕਹਿੰਦਾ ਚੱਕ ਕੇ, ਫਿਰ ਅਸੀਂ ਉੱਥੇ ਆ ਗਏ।
ਹਾਂਜੀ। ਠੀਕ ਹੈ ਜੀ।
ਬਹੁਤ ਜ਼ਿਆਦਾ ਗੋਲੀਆਂ ਲੱਗੀਆਂ ਸੀਗੀਆਂ।
ਆਹ ਸਾਰਾ ਪ੍ਰੈਸਟ ਲੱਗਿਆ ਸੀਗਾ, ਸਾਰਾ ਮੂੰਹ ਤਾਂ ਪਛਾਣ ਨਹੀਂ ਸੀ ਹੁੰਦਾ।
ਨੇੜਿਓਂ ਰੱਖ ਕੇ ਨਾ, ਬਲਾਈਂਡ ਪੁਆਇੰਟ ਤੋਂ ਮਾਰਿਆ। ਅੱਛਾ ਜੀ।
ਅੱਜ ਵੀ ਸੋਚ ਕੇ ਮੰਨ ਲਓ ਚੀਜ਼ਾਂ ਬਹੁਤ ਦੁੱਖ ਦਾ ਹੋਊਗਾ, ਕਿਉਂਕਿ ਅਸੀਂ ਉਹ ਚੀਜ਼ ਫੀਲ ਕਰ ਰਹੇ ਹਾਂ।
ਦੁੱਖ ਤਾਂ ਪਰ ਹੁੰਦਾ ਹੀ ਆ। ਜਿੱਦਣ ਇਹ ਪ੍ਰੋਗਰਾਮ 'ਤੇ ਗਏ ਨੇ, ਉੱਦਣ ਇੱਕ ਦਿਨ ਅੱਗੋਂ ਜ਼ਮੀਨ 'ਚੋਂ ਆਏ ਨੇ।
ਤੁਹਾਡੇ ਕੋਲੋਂ?
ਹਾਂ, ਕਹਿੰਦਾ ਗੁਰਮੇਲੋ, ਕਹਿੰਦਾ ਵੀ ਜਦ ਮੈਂ ਪ੍ਰੋਗਰਾਮ ਲਾ ਕੇ ਹਟਦਾ ਵੀ ਮੈਨੂੰ ਪਿਆਸ ਲੱਗਦੀ ਆ, ਵੀ ਲੱਸੀ ਦੀ ਕੈਨੀ ਭਰ ਦੇ। ਮੈਂ ਪੁੱਤ ਲੱਸੀ ਦੀ ਕੈਨੀ ਭਰਤੀ, ਕਿੱਲੋ ਘਿਓ ਦੇਤਾ ਮੈਂ ਦੇਸੀ। ਕਹਿੰਦਾ ਆਹ ਤਾਂ ਵਧੀਆ, ਤੂੰ ਕਿੱਲੋ ਘਿਓ ਦੇਤਾ ਦੇਸੀ, ਨਹੀਂ ਤਾਂ ਡਾਲਡਾ ਲਿਓ ਲਿਆ ਲਿਆ ਮੈਂ ਥੱਕਿਆ ਪਿਆ ਵਾਂ।
ਹੂੰ।
ਦੇ ਲਾ ਪੁੱਤ, ਮੇਰੇ ਨਾਂ 'ਤੇ ਤਿੰਨ ਕਿੱਲੇ ਦੀ ਉਹ ਦਿੱਤਾ ਹੋਇਆ ਸੀਗਾ ਬਿਆਨਾ।
ਬਿਆਨਾ।
ਹਾਂ, ਤੇ ਡੈਡੀ ਨੂੰ ਕਹਿੰਦਾ ਚਾਚਾ, ਕਹਿੰਦਾ ਇੱਕ ਤੇਰੀ ਮੋਟਰ ਮੈਂ ਉਹ ਬਣਾਤੀ। ਕਹਿੰਦਾ ਗੁਰਮੇਲੋ ਦੇ ਨਾਂ 'ਤੇ ਤਿੰਨ ਕਿੱਲੇ, ਕਹਿੰਦਾ ਮੈਂ ਬਿਆਨਾ ਦੇਤਾ।
ਉੱਥੇ ਹੀ ਸੱਤੋਵਾਲ ਜੀ ਜਾਂ ਹੋਰ ਕਿਸੇ ਪਾਸੇ?
ਨਹੀਂ, ਉੱਥੇ ਹੀ ਸੱਤੋ ਵਾਲੀ ਲਾ ਗਈ।
ਅੱਛਾ, ਨਾਲ ਨਾਲ ਲੱਗਦੇ ਟੱਕ।
ਜ਼ਮੀਨ ਹੈਗੀ ਤੁਹਾਡੇ ਕੋਲ ਹੁਣ?
ਆਹ ਗੁਆਂਢ।
ਉਹ ਜ਼ਮੀਨ ਤੁਹਾਡੇ ਕੋਲ ਹੈਗੀ ਹੁਣ?
ਨਹੀਂ ਨਹੀਂ, ਉਹ ਉਹ ਤਾਂ ਬਿਆਨਾ ਖਬਰ ਕਿੱਥੇ ਇਹਨਾਂ ਕੋਲ ਹੀ ਬਿਆਨਾ, ਕੀ ਪਤਾ ਹੁਣ ਮੁੱਕਰ ਗਏ ਅਗਲੇ।
ਉਹ ਬੰਦੇ ਨੇ ਬਿਆਨਾ ਮੋੜਤਾ ਸੀਗਾ?
ਸਾਨੂੰ ਕਿਤੇ ਇੰਨੀ ਸੁਰਤ ਨਹੀਂ, ਸਾਨੂੰ ਉਦੋਂ ਇੰਨੀ ਸੁਰਤ ਹੈ ਹੀ ਨਹੀਂ ਸੀ।
ਤੁਹਾਨੂੰ ਪਤਾ ਨਹੀਂ ਸੀ ਹੈ ਨਾ, ਤੁਹਾਨੂੰ ਪਤਾ ਹੀ ਨਹੀਂ ਸੀਗਾ ਹਲੇ ਵੀ ਕਿਹਨੂੰ ਦਿੱਤਾ। ਉਹ ਵੀ ਤੁਹਾਨੂੰ ਦੱਸਿਆ ਨਹੀਂ ਹੋਣਾ ਵੀ ਬਿਆਨਾ ਕਿਹਨੂੰ ਦਿੱਤਾ ਹਨਾ, ਇੱਕ ਸਰਪ੍ਰਾਈਜ਼ ਤੌਰ 'ਤੇ ਚੀਜ਼ ਦੇਣੀ ਚਾਹੁੰਦੇ ਹੋਣਗੇ।
ਹਾਂ, ਹਾਂਜੀ।
ਤੇ ਉਹਨਾਂ ਨੂੰ ਕੀ ਪਤਾ ਸੀਗਾ ਵੀ ਅੱਗੇ ਹੋਣੀ ਦੇ ਵਿੱਚ ਕੀ ਲਿਖਿਆ।
ਤੇ ਬਾਕੀ ਦਾ ਉਹ ਤਾਂ ਹੁਣ ਜਿਹੜੇ ਮਾੜੇ ਦਿਨ ਆਉਂਦੇ ਨੇ, ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ, ਹੈ ਕਿ ਨਹੀਂ?
ਹਾਂਜੀ ਹਾਂਜੀ
ਸਾਡੇ ਵਰਗਾ ਕੌਣ ਸੀ ਉਦੋਂ,
ਹਾਂਜੀ ਹਾਂਜੀ।
ਜਿਹੜੇ ਅਸੀਂ ਅੱਜ ਪਰ ਕੁਛ ਵੀ ਆ, ਅੱਜ ਤਾਂ ਸਾਡਾ ਦੁਨੀਆ 'ਤੇ ਹੈ ਵੀ ਨਾਂ ਆ, ਪਰ ਜਿਹੜਾ ਸਾਨੂੰ ਉਦੋਂ ਸੀਗਾ ਉਹ ਸਾਨੂੰ ਹੁਣ ਨਹੀਂ ਮਿਲਣਾ, ਹੁਣ ਨਹੀਂ ਸਾਡੇ 'ਤੇ ਸਮਾਂ ਆਉਣਾ ਉਹ।
ਨਹੀਂ, ਉਹਨਾਂ ਦੀ ਘਾਟ ਤਾਂ ਜੀ ਕੋਈ ਵੀ ਨਹੀਂ ਪੂਰੀ ਕਰ ਸਕਦਾ। ਜੋ ਉਹਨਾਂ ਦਾ ਰੁਤਬਾ ਸੀ, ਜੋ ਉਹ ਤਾਂ ਕਿਸੇ ਤੋਂ ਵੀ ਨਹੀਂ ਪੂਰਾ ਹੋਣਾ।
ਨਹੀਂ ਹੁੰਦੀ ਜਿਹੜਾ ਸਾਡਾ
ਫਿਰ ਵੀ ਉਹਨਾਂ ਨੂੰ ਉਸਤਾਦ ਜੀ ਉਸਤਾਦ ਜੀ ਕਹਿ ਕੇ ਉਹਨਾਂ ਦੀ ਤਰਜ਼ਾਂ ਗਾ ਕੇ ਬਹੁਤ ਲੋਕਾਂ ਨੇ ਪੈਸਾ ਕਮਾਇਆ। ਕੋਈ ਉਹਨਾਂ ਦਾ ਸ਼ਾਗਿਰਦ ਕਦੇ ਤੁਹਾਡੇ ਕੋਲ ਕੋਈ ਰਾਜੀ ਖੁਸ਼ੀ ਪੁੱਛਣ ਲਈ ਆਉਂਦਾ ਰਿਹਾ ਕਦੇ ਕਿ ਨਹੀਂ ਕੋਈ?
ਬਸ ਪੁੱਤ,
ਹੂੰ।
ਉਦੋਂ ਸਾਡੀ ਕਣਕ ਵੀ ਇੰਨੀ ਹੋਈ, ਲੋਕ ਕਹਿਣ ਬਾ ਚਾਚੇ ਨੂੰ ਕਹਿਣ, ਬਾਬਾ ਤੈਨੂੰ ਕਣਕ ਲੈਣ ਆ ਗਈ। ਇਹ ਨਹੀਂ ਪਤਾ ਵੀ ਦੁਨੀਆ ਕਿਹੜੀ ਗੱਲੋਂ ਕਿਹੜੀ ਭਾਕਿਆ ਭਾਖ ਨਿਕਲਦੀ ਆ ਗੱਲ।
ਕੀ ਕਹਿ ਕੀ ਰਹੇ?
ਹਾਂ, ਕਣਕ ਵੀ ਬਹੁਤ ਹੋਈ ਸੀ ਉਦੋਂ ਸਾਡੀ।
ਦੁਨੀਆ ਟੀਚਰ ਬਹੁਤ ਕਰਦੀ ਹੈ ਨਾ ਜੀ।
ਹਾਂ, ਉਹੀ ਤਾਂ ਗੱਲ ਆ।
ਤੇ ਵੀ ਕਈਆਂ ਦੀ ਗੱਲ ਸੱਚੀ ਹੋ ਜਾਂਦੀ ਹੈ।
ਹਾਂ,
ਹਾਂਜੀ ਹਾਂਜੀ ਕੋਈ
ਮੂੰਹ ਚੋਂ ਕੱਢੀ ਹੋਈ ਗੱਲ ਕਈਆਂ ਦੀ ਸੱਚੀ ਹੋ ਜਾਂਦੀ ਹੈ।
ਹੋਰ
ਅੱਛਾ, ਤੁਹਾਡੇ ਤੇ ਮਤਲਬ ਅਮਰਜੋਤ ਨਾਲ ਤੁਹਾਡੇ ਸੰਬੰਧ ਕਿਹੋ ਜਿਹੇ ਸੀਗੇ? ਠੀਕ ਹੈ।
ਮੇਰਾ ਸ-